Fabric ਵਿੱਚ ਸਵਾਗਤ ਹੈ ਤੁਹਾਡਾ। ਲੋ ਜੀ, ਅੱਜ ਤੁਹਾਡੇ ਲਈ ਲੈ ਕੇ ਆਈ ਹਾਂ ਗਲਾਸ ਔਰਗੰਜਾ ਦੇ ਸੂਟ, ਉਹ ਵੀ ਆਫਰ ਦੇ ਵਿੱਚ। ਦੇਖੋ ਕਿੰਨਾ ਸੋਹਣਾ ਸੂਟ ਹੈਗਾ ਜੀ। ਆਪਾਂ ਜਿਵੇਂ ਕਰਵਾ ਚੌਥ ਦੀ ਸੇਲ ਲਗਾਈ ਆ ਤੇ ਕਰਵਾ ਚੌਥ ਤੱਕ ਆਪਾਂ ਨੂੰ ਤੁਹਾਨੂੰ ਬਹੁਤ ਸੋਹਣੇ ਸੂਟ ਮਿਲਣਗੇ। ਇਹ ਗਲਾਸ ਔਰਗੰਜਾ ਦਾ ਹੈਗਾ ਇਹ ਸੂਟ ਤੇ ਦੇਖੋ ਆਰੀ ਦਾ ਵਰਕ ਹੈਗਾ ਇਹਦੇ ਤੇ, ਡਿਜੀਟਲ ਪ੍ਰਿੰਟ ਹੋ ਕੇ ਨਾ ਦੇਖੇ ਆਰੀ ਦਾ ਵਰਕ ਹੈਗਾ ਇਸ ਤਰ੍ਹਾਂ ਤੇ ਇਸ ਤਰ੍ਹਾਂ ਫਲਾਵਰ ਬਣਿਆ ਹੋਇਆ ਤੇ ਇਹ ਇੱਕ ਬਾਜੂ ਤੇ ਹੈਗਾ ਦੇਖੋ ਜੀ, ਤੇ ਇਹਦੇ ਬੈਕ ਤੇ ਵੀ ਇਸੇ ਤਰ੍ਹਾਂ ਫਲਾਵਰ ਹੈਗਾ। ਦੇਖੋ ਥ੍ਰੀ ਡੀ ਫਲਾਵਰ ਨੇ, ਬਹੁਤ ਪਿਆਰੇ ਸੂਟ ਨੇ ਜੀ ਤੇ ਬਹੁਤ ਵਧੀਆ ਕੁਆਲਿਟੀ ਹੈਗੀ ਆ ਗਲਾਸ ਔਰਗੰਜਾ ਦੀ। ਤੇ ਆ ਦੇਖੋ ਇਹ ਗਲੇ ਤੱਕ ਇਸ ਤਰ੍ਹਾਂ ਫਲਾਵਰ ਬਣਿਆ ਹੋਇਆ ਜੀ ਤੇ ਬਹੁਤ ਪਿਆਰੇ ਸੂਟ ਨੇ ਜੀ। ਤੇ ਬਾਜੂ ਇੱਕ ਆਹ ਵਾਲੀ ਬਾਜੂ ਹੈਗੀ ਆ ਜੀ, ਦੇਖੋ ਬਹੁਤ ਪਿਆਰੀ ਇੱਕ ਬਾਜੂ ਆਹ ਵਾਲੀ ਹੈਗੀ ਆ ਜੀ, ਬਾਜੂ ਤੇ ਵੀ ਵਰਕ ਹੈਗਾ ਦੇਖੋ ਜੀ, ਬਹੁਤ ਪਿਆਰਾ ਸੂਟ ਹੈਗਾ। ਤੇ ਮਸਲੀਨ ਦੀ ਇਹਦੀ ਸਲਵਾਰ ਹੈਗੀ ਆ, ਪਿਓਰ ਮਸਲੀਨ ਦੀ, ਸੌਫਟ ਮਸਲੀਨ ਵਾਲੀ ਹੁੰਦੀ ਹੈ ਨਾ ਜਿਹੜੀ ਉਹ ਵਾਲੀ। ਤੇ ਗਲਾਸ ਔਰਗੰਜਾ ਦਾ ਹੀ ਇਹਦਾ ਦੁਪੱਟਾ ਹੈਗਾ ਜੀ, ਬਹੁਤ ਪਿਆਰਾ। ਆ ਦੇਖੋ ਜੀ, ਬਹੁਤ ਪਿਆਰਾ ਦੁਪੱਟਾ ਹੈਗਾ ਗਲਾਸ ਔਰਗੰਜਾ ਦਾ ਤੇ ਬਹੁਤ ਸੋਹਣਾ ਸੂਟ ਹੈ ਤੇ ਰੇਟ ਵਾਈਜ਼ ਵੀ ਬਹੁਤ ਘੱਟ ਰੇਟ ਦੇ ਵਿੱਚ ਹੈਗਾ। ਇਹ ਬੱਤੀ ਸੌ ਵਾਲਾ ਪੀਸ ਸੀਗਾ ਜੀ, ਆਪਾਂ ਤੁਹਾਨੂੰ ਸਿਰਫ ਤੇ ਸਿਰਫ ਕਰਵਾ ਚੌਥ ਕਰਕੇ ਨਾ ਤੁਹਾਨੂੰ ਸੇਲ ਦੇ ਵਿੱਚ ਆਪਾਂ ਇਹ ਚੌਵੀ ਸੌ ਰੁਪਏ ਦਾ ਪੀਸ ਦੇ ਰਹੇ ਹਾਂ। ਦੇਖੋ ਬਹੁਤ ਪਿਆਰਾ ਸੂਟ ਹੈ ਤੇ ਬਣ ਕੇ ਬਹੁਤ ਸੋਹਣੀ ਲੁੱਕ ਆਊਗੀ ਤੇ ਰੇਟ ਵਾਈਜ਼ ਵੀ ਬਹੁਤ ਸੋਹਣਾ ਸੂਟ ਹੈਗਾ। ਤੇ ਇੱਕ ਆ ਗਿਆ ਜੀ ਮਸਟਰਡ ਕਲਰ। ਆ ਦੇਖੋ ਜੀ, ਬਹੁਤ ਪਿਆਰਾ ਸੂਟ ਹੈਗਾ ਜੀ। ਦੇਖੋ ਇਹਦੇ ਘੇਰੇ ਤੇ ਇਸ ਤਰ੍ਹਾਂ ਫਲਾਵਰ ਬਣੇ ਹੋਏ ਨੇ, ਬਹੁਤ ਪਿਆਰੇ ਸੂਟ ਨੇ ਜੀ, ਬਹੁਤ ਸੋਹਣਾ ਸੂਟ ਲੱਗੂਗਾ ਜੀ। ਆਹ ਦੇਖੋ ਜੀ, ਇਹ ਸਲਵਾਰ ਹੈਗੀ ਹੈ ਇਹਦੀ ਤੇ ਇਹਦੀ ਬਾਜੂ ਹੈਗੀ ਹੈ ਜੀ। ਦੇਖੋ ਇਹ ਬਾਜੂ ਹੈਗੀ ਆ ਤੇ ਇਹਦੀ ਬੈਕ ਹੈਗੀ ਹੈ ਜੀ। ਦੇਖੋ ਇਹਦੀ ਬੈਕ ਆਏਗੀ ਜੀ। ਇਹ ਸਿਰਫ ਕਰਵਾ ਚੌਥ ਤੇ ਹੀ ਤੁਹਾਨੂੰ ਮਿਲਣਗੇ ਇਹ ਸੂਟ, ਸਿਰਫ ਤੇ ਸਿਰਫ ਚੌਵੀ ਸੌ ਰੁਪਏ ਦੇ ਵਿੱਚ। ਬੱਤੀ ਸੌ ਵਾਲਾ ਪੀਸ ਤੁਹਾਨੂੰ ਚੌਵੀ ਸੌ ਰੁਪਏ ਦੇ ਵਿੱਚ ਇਹ ਪੀਸ ਮਿਲੂਗਾ। ਦੇਖੋ ਅੱਠ ਸੌ ਰੁਪਏ ਦਾ ਤੁਹਾਡਾ ਫਾਇਦਾ ਹੋ ਰਿਹਾ। ਇਹ ਸਿਰਫ ਕਰਵਾ ਚੌਥ ਵਾਸਤੇ ਆਪਾਂ ਨੇ ਸੇਲ ਲਗਾਈ ਆ। ਆ ਦੇਖੋ ਇਹਦਾ ਦੁਪੱਟਾ, ਇਹ ਤੇ ਫੋਰ ਸਾਈਡ ਇਸ ਤਰ੍ਹਾਂ ਲੈਸ ਲੱਗੀ ਹੋਈ ਆ ਤੇ ਬਹੁਤ ਪਿਆਰਾ ਦੁਪੱਟਾ ਹੈਗਾ ਤੇ ਗਲਾਸ ਔਰਗੰਜਾ ਦਾ ਹੀ ਦੁਪੱਟਾ ਹੈਗਾ ਤੇ ਬਹੁਤ ਸੋਹਣਾ ਸੂਟ ਹੈਗਾ ਤੇ ਬਹੁਤ ਪਿਆਰੀ ਲੁੱਕ ਇਹਦੀ ਆਣੀ ਆ ਜਦੋਂ ਬਣ ਜੂਗਾ। ਮਸਟਰਡ ਕਲਰ ਦੇ ਵਿੱਚ ਹੈਗਾ ਇਹ, ਚਾਰ ਰੰਗ ਆਪਣੇ ਕੋਲ ਆਏ ਨੇ ਤੇ ਇੱਕ ਆ ਗਿਆ ਜੀ ਬਲੈਕ। ਆ ਦੇਖੋ ਜੀ, ਬਲੈਕ ਤਾਂ ਬਹੁਤ ਹੀ ਸੋਹਣਾ ਪੀਸ ਹੈਗਾ ਜੀ। ਦੇਖੋ ਆ ਦੇਖੋ ਕਿੰਨਾ ਸੋਹਣਾ ਫਲਾਵਰ ਬਣਿਆ ਹੋਇਆ ਤੇ ਆ ਦੇਖੋ ਜੀ ਡਿਜ਼ਾਈਨ ਤੇ ਕੱਪੜੇ ਦੀ ਚਮਕ ਦੇਖੋ ਕਿੰਨੀ ਪਿਆਰੀ ਆ। ਬਹੁਤ ਪਿਆਰਾ ਸੂਟ ਹੈਗਾ ਜੀ ਤੇ ਲਾਈਟ weight suit ਹੈਗਾ। ਇਹ ਸਲਵਾਰ ਹੈਗੀ ਆ ਤੇ ਇਹਦੀ ਬਾਜੂ ਆਏਗੀ ਜੀ ਤੇ ਬੈਕ ਤੇ ਵੀ ਜਿਸ ਤਰ੍ਹਾਂ ਮੈਂ ਪਹਿਲਾਂ ਪੀਸ ਦਿਖਾਇਆ ਸੀਗਾ ਨਾ, ਬੈਕ ਤੇ ਵੀ ਸੇਮ ਹੀ ਪ੍ਰਿੰਟ ਆਊਗਾ। ਆ ਦੇਖੋ ਬਹੁਤ ਸੋਹਣਾ ਸੂਟ ਬਣਿਆ ਹੋਇਆ ਤੇ ਰੇਟ ਵਾਈਜ਼ ਬਹੁਤ ਪਿਆਰਾ ਸੂਟ ਹੈਗਾ ਜੀ। ਸਿਰਫ ਤੇ ਸਿਰਫ ਚੌਵੀ ਸੌ ਰੁਪਏ ਦੇ ਵਿੱਚ ਪੈਣਾ ਤੁਹਾਨੂੰ ਬੱਤੀ ਸੌ ਵਾਲਾ ਪੀਸ। ਹਾਂ ਦੇਖੋ ਜੀ, ਇਹਦੀ ਇਹਦਾ ਦੁਪੱਟਾ ਹੈਗਾ ਜੀ ਗਲਾਸ ਔਰਗੰਜਾ ਦਾ ਤੇ ਇਸੇ ਤਰ੍ਹਾਂ ਇਹਦੇ ਦੁਪੱਟੇ ਤੇ ਲੈਸ ਲੱਗੀ ਹੋਈ ਆ ਤੇ ਬਹੁਤ ਹੀ ਪਿਆਰਾ ਸੂਟ ਹੈਗਾ। ਆ ਦੇਖੋ ਬਣ ਕੇ ਨਾ ਲੁੱਕ ਬਹੁਤ ਵਧੀਆ ਆਊਗੀ ਜੀ। ਤੇ ਇੱਕ ਸੂਟ ਤੁਹਾਨੂੰ ਹੋਰ ਦਿਖਾਨੀ ਆ। ਇਹ ਗਾਜਰੀ ਜਿਹੇ ਸ਼ੇਡ ਦੇ ਵਿੱਚ ਸੂਟ ਹੈਗਾ, ਗਾਜਰੀ ਪੀਚ ਦਾ ਸੂਟ ਹੁੰਦਾ, ਕਲਰ ਹੁੰਦਾ ਨਾ ਉਹ ਵਾਲਾ। ਆ ਵੀ ਬਹੁਤ ਪਿਆਰਾ ਕਲਰ ਹੈਗਾ ਜੀ। ਦੇਖੋ, ਜਿਨ੍ਹਾਂ ਮੇਰੀਆਂ ਭੈਣਾਂ ਨੂੰ ਲੈਣੇ ਨੇ ਨਾ, ਜਲਦੀ ਜਲਦੀ ਭੇਜ ਦੇਣਾ ਸਕਰੀਨਸ਼ਾਟ ਤੇ ਜਲਦੀ ਜਲਦੀ ਆਪਣੇ ਸੂਟਾਂ ਦੀ ਬੁਕਿੰਗ ਕਰਾ ਲੈਣਾ, ਕਿਉਂਕਿ ਇਹ ਸੂਟ ਨਾ ਜਲਦੀ ਰਹਿਣ ਵਾਲੇ ਨਹੀਂ ਹੈਗੇ, ਛੇਤੀ ਹੀ ਇਹ ਵਿਕ ਜਾਣੇ ਨੇ, ਕਿਉਂਕਿ ਸੂਟ ਬਹੁਤ ਸੋਹਣੇ ਨੇ। ਆਹ ਦੇਖੋ, ਇਹਦਾ ਦੁਪੱਟਾ ਹੈਗਾ ਜੀ, ਬਹੁਤ ਪਿਆਰਾ ਦੁਪੱਟਾ ਹੈਗਾ ਤੇ ਇਹ ਆਊਗੀ ਜੀ ਬਾਜੂ ਦੇ ਵਰਕ। ਦੇਖੋ, ਬਹੁਤ ਸੋਹਣੇ ਪੀਸ ਨੇ ਤੇ ਦੁਪੱਟੇ ਤੁਹਾਨੂੰ ਦਿਖਾਨੀ ਆ। ਬਹੁਤ ਪਿਆਰਾ ਦੁਪੱਟਾ ਹੈਗਾ, ਬਿਲਕੁਲ ਸੌਫਟ ਦੁਪੱਟਾ ਹੈਗਾ ਜੀ ਗਲਾਸ ਔਰਗੰਜਾ ਦਾ ਤੇ ਪਿਓਰ ਮਸਲੀਨ ਦੀ ਇਹਦੀ ਸਲਵਾਰ ਹੈਗੀ ਆ। ਇਹ ਦੇਖੋ ਜੀ, ਆਮ ਸੂਟਾਂ ਦੇ ਵਿੱਚ ਨਾ ਰਿਓਨ ਦੀਆਂ ਸਲਵਾਰਾਂ ਲੱਗੀਆਂ ਹੁੰਦੀਆਂ, ਰਿਓਨ ਦੀ ਨਹੀਂ ਹੈਗੀ, ਪਿਓਰ ਮਸਲੀਨ ਦੀ ਸਲਵਾਰ ਆ ਤੇ ਰੇਟ ਵਾਈਜ਼ ਵੀ ਬਹੁਤ ਸੋਹਣਾ ਸੂਟ ਹੈਗਾ। ਤੇ ਤੁਸੀਂ ਬਾਜ਼ਾਰ ਜਾਓਗੇ, ਤੁਹਾਨੂੰ ਬੱਤੀ ਸੌ ਤੋਂ ਘੱਟ ਇਹ ਸੂਟ ਮਿਲਣਾ ਨਹੀਂ ਹੈਗਾ। ਆਪਾਂ ਸਿਰਫ ਤੇ ਸਿਰਫ ਤੁਹਾਨੂੰ ਕਰਵਾ ਚੌਥ ਸਪੈਸ਼ਲ ਦੇ ਰਹੇ ਹਾਂ ਚੌਵੀ ਸੌ ਰੁਪਏ ਦੇ ਵਿੱਚ। ਜਿਨ੍ਹਾਂ ਜਿਨ੍ਹਾਂ ਮੇਰੀਆਂ ਭੈਣਾਂ ਨੂੰ ਲੈਣਾ ਹੈ ਸੂਟ, ਜਲਦੀ ਜਲਦੀ ਸਾਨੂੰ ਆਰਡਰ ਕਰ ਸਕਦੀਆਂ ਨੇ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸੂਟ ਕਿਹੋ ਜਿਹੇ ਲੱਗੇ, ਸਾਨੂੰ ਇਹ ਵੀ ਕਮੈਂਟ ਕਰਕੇ ਦੱਸਿਓ ਜੀ। ਧੰਨਵਾਦ।